ਇਹ ਅੱਜ ਜਿਹੜਾ ਤੁਸੀਂ ਆਪਣੀ ਬਾੜੀ ਦੇ ਵਿੱਚ ਬੈਠੇ ਹੋ ਜੀ, ਅੱਜ ਇਹ ਵਾਤਾਵਰਨ ਦਿਵਸ ਵੀ ਹੈ।
ਹਾਂ ਜੀ।
ਕੀ ਸ਼ੁਰੂਆਤ ਕੀਤੀ ਹੈ ਤੁਸੀਂ ਅੱਜ?
ਇਹ ਸ਼ੁਰੂਆਤ ਅਸੀਂ ਆਏ ਸਾਲ ਹੀ ਲਾਉਂਦੇ ਹਾਂ ਜੀ, ਵਾਤਾਵਰਨ ਦਿਵਸ ਅੱਧਾ ਅੱਧਾ ਕਰਦੇ ਹਾਂ, ਪੌਦੇ ਲਾਉਂਦੇ ਹਾਂ ਪੰਜ ਚਾਰ, ਆਏ ਸਾਲ ਦੀ ਤਰ੍ਹਾਂ ਲਾਉਂਦੇ ਹਾਂ। ਲਾਉਂਦੇ ਰਹਾਂਗੇ ਹੋਰ ਵੀ, ਤੇ ਪੌਦੇ ਤਿਆਰ ਕਰ ਰੱਖੇ ਨੇ ਵੀ ਜਾਮਣਾਂ ਦੇ, ਹੋਰ ਪੇਡੇ ਲਾ ਰੱਖੇ ਨੇ, ਜਿਵੇਂ ਆਪਣਾ ਮੰਡੀ ਹੋ ਗਈ, ਸਕੂਲ ਹੋ ਗਿਆ, ਜਿਵੇਂ ਆਪਣਾ ਤਹਿਸੀਲ ਬਣੀ ਆ ਨਵੀਂ ਦਿੜ੍ਹਬਾ, ਉੱਥੇ ਵੀ ਆਪਾਂ ਪੇਡੇ ਲਾ ਕੇ ਆਵਾਂਗੇ ਜੀ। ਅੱਜ ਮੌਕਾ ਨਹੀਂ ਲੱਗਿਆ, ਚਲੋ ਕੰਮ ਦਾ ਟਾਈਮ ਸੀ। ਤੇ ਪੇਡੇ ਤਾਂ ਜੀ ਆਪਾਂ 10-20 ਅਸੀਂ ਆਏ ਸਾਲ ਹੀ ਲਾਉਂਦੇ ਹਾਂ ਵਾਤਾਵਰਨ ਦਿਵਸ ਤੇ ਮਨਾਉਣ।
ਠੀਕ ਹੈ ਜੀ। ਹੋਰ ਕਿੰਨੇ ਕੁ ਪੌਦੇ ਲਾ ਚੁੱਕੇ ਹੁਣ ਤੱਕ ਤੁਸੀਂ?
ਪੌਦੇ ਤਾਂ ਜੀ ਆਪਣੇ ਹੁਣ ਘੱਟੋ ਘੱਟ 30-40 ਲੱਗ ਰਹੇ ਨੇ ਉਰੇ, ਮਸੰਮੀਆਂ, ਚੀਕੂ, ਅਮਰੂਦ, ਅੰਜੀਰਾਂ ਦੇ ਪੇਡੇ ਵੀ ਨੇ, ਅੰਬਾਂ ਦੇ ਪੇਡੇ ਨੇ ਜੀ, ਨਿੰਬੂ ਨੇ ਜੀ, ਮਸੰਮੀਆਂ ਖੜੀਆਂ ਨੇ, ਸੰਗਤਰੇ ਖੜੇ ਨੇ, ਹਰੇਕ ਪੇਡਾ ਲਾਉਂਦੇ ਜੀ। ਖੇਤ ਨੇ ਐਤਕੀਂ ਵੀ ਲਾਏ ਨੇ ਸੌਂ ਵਾਸਤੇ ਪੇਡੇ ਜੀ, 8-10 ਪੇਡੇ ਖੇਤ ਵੀ ਲਾਏ ਨੇ। ਕੁਛ ਮੁੱਲ ਲੈ ਕੇ ਲਾਏ ਨੇ, ਕੁਛ ਘਰ ਦੀਆਂ ਡੇਕਾਂ ਦੀ ਆਪਣੇ।
ਠੀਕ ਹੈ ਜੀ।
ਇਹ ਸਾਨੂੰ ਸ਼ੌਂਕ ਹੈ ਜੀ, ਜਿਵੇਂ ਸਕੂਲ ਹੋ ਗਿਆ, ਮੰਡੀ ਹੋ ਗਈ, ਤਹਿਸੀਲ ਹੋ ਗਈ, ਇਹ ਐਂ ਵੀ ਜੇ ਕੋਈ ਡੰਗਰ ਪਸ਼ੂ ਜਾਂਦਾ ਰਾਹੀ ਕੋਈ ਆਰਾਮ ਕਰ ਸਕੇ ਛਾਂ 'ਚ ਖੜ੍ਹ ਕੇ, ਸਾਡੀ ਇਹ ਸੋਚ ਹੈ ਜੀ।
ਬਹੁਤ ਵਧੀਆ, ਚੰਗੀ ਸੋਚ ਹੈ।
ਹਾਂ, ਉੱਥੇ ਹੀ ਪਾਵਾਂਗੇ ਪੁੱਤ। ਆਏ ਸਾਲ ਹੀ ਲਾਉਂਦੇ ਜੀ ਅਸੀਂ, ਆਏ ਵੀ ਆਹ ਨਹੀਂ ਹੈਗਾ ਵੀ ਹੋਰ ਲੋਕਾਂ ਨੂੰ ਵੀ ਦੇ ਦਿੰਦੇ ਹਾਂ ਜੀ। ਗੰਗਾ ਨਗਰ ਤੋਂ ਪੇਡੇ ਗਏ ਨੇ ਆਪਣੇ ਜਾਮਣਾਂ ਦੇ, ਵੀ ਉੱਥੇ ਗਊਸ਼ਾਲਾ 'ਚ ਆਪਣਾ ਲੱਗਣਗੇ ਪੇਡੇ, ਯਾਦ ਕਰਿਆ ਕਰਨਗੇ ਲੋਕ ਵੀ ਪੰਜਾਬ 'ਚੋਂ ਪੇਡਾ ਆਇਆ ਹੈ।
ਬਿਲਕੁਲ ਜੀ, ਉੱਥੇ ਵੀ ਪਸ਼ੂ ਧੁੱਪ 'ਚ ਬਹੁਤ ਔਖਾ ਜੀ।
ਬਹੁਤ ਪਸ਼ੂ ਨੇ ਜੀ, ਨੀਰਾ ਦਾਣਾ ਵੀ ਭੇਜਦੇ ਆ ਜੀ। ਵੀ ਇੱਥੇ ਉੱਥੇ ਵੀ ਚੱਲ ਡੰਗਰ ਪਸ਼ੂ ਵੀ ਛਾਂ 'ਚ ਆਰਾਮ ਕਰ ਲਿਆ ਕਰਨਗੇ, ਜਿਹੜੇ ਸੇਵਾ ਕਰਦੇ ਨੇ ਬੰਦੇ ਵੀ। ਫਲ ਫਰੂਟ ਤੋੜ ਕੇ ਖਾ ਲਿਆ ਕਰਨਗੇ ਜਾਮਣਾਂ ਦਾ।
ਬਿਲਕੁਲ। ਤੇ ਗਿੱਲ ਸਾਹਿਬ, ਹੋਰ ਵੀ ਤੁਸੀਂ ਉਰਾਂ ਪਰਾਂ ਫਿਰ ਲਾ ਦਿੰਦੇ ਹੋ ਜੀ?
ਹਾਂਜੀ, ਜਿਵੇਂ ਹੋਰ ਲਾ ਦਿੰਦੇ, ਜਿਵੇਂ ਸਕੂਲ ਹੋ ਗਿਆ ਜੀ, ਆਪਣੀ ਮੰਡੀ ਹੋ ਗਈ, ਜਿਵੇਂ ਆਪਣੀ ਤਹਿਸੀਲ ਬਣੀ ਹੈ ਜੀ ਐਤਕੀਂ ਨਵੀਂ, BDO ਸਾਹਿਬ ਨੂੰ ਪੁੱਛ ਕੇ ਉੱਥੇ ਵੀ ਲਾਵਾਂਗੇ। ਇੱਕ ਦਿਨ ਮੈਂ ਫੋਨ ਲਾਇਆ ਸੀ ਸੈਕਟਰੀ ਸਾਹਿਬ ਨੂੰ, ਉੱਦੇ ਕੁਦਰਤੀ ਉਹਨਾਂ ਦਾ ਫੋਨ ਬੰਦ ਆ ਰਿਹਾ ਸੀ। ਮੈਂ ਪੁੱਛ ਕੇ ਰਾਏ ਲੈ ਕੇ ਵੀ ਪੰਜ ਸੱਤ ਪੇਡੇ ਆਪਣੇ ਜਾਮਣਾਂ ਦੇ ਖੜੇ ਨੇ, ਬਾਕੀ ਛਾਂ ਵਾਲੇ ਪੇਡੇ ਹੋਰ ਲਾ ਦਾਂਗੇ, ਕੋਈ ਫਲਾਂ ਫੁਲਾਂ ਵਾਲਾ।
ਫਲਦਾਰ ਵੀ ਤੁਸੀਂ ਲਾਉਂਦੇ ਹੋ ਬੂਟੇ?
ਫਲਦਾਰ ਵੀ ਲਾ ਦਾਂਗੇ ਜੀ, ਹਾਂ।
ਆਪਣੇ ਇਸ ਬਾੜੀ 'ਚ ਤੁਸੀਂ ਕਿੰਨੇ ਕੁ ਬੂਟੇ ਲੱਗੇ ਹੋਏ ਨੇ ਜੀ ਆਪਣੇ?
ਇਹ ਹੈਗੇ 40-50 ਘੱਟੋ ਘੱਟ।
ਵਿੱਚ ਮੰਨ ਲਓ ਛਾਂ ਵਾਲੇ ਵੀ ਨੇ?
ਛਾਂ ਵਾਲੇ ਆ ਗਏ, ਵਿੱਚੇ ਫਲਾਂ ਵਾਲੇ ਆ ਗਏ, ਫਲਾਂ ਵਾਲੇ ਜ਼ਿਆਦਾ ਨੇ ਜੀ।
ਠੀਕ ਹੈ, ਤੇ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰੀ।
ਮੇਰਾ ਮੋਬਾਈਲ ਨੰਬਰ ਹੈਗਾ ਜੀ 8427644042।
ਨਾਮ ਕੀ ਹੈ ਤੁਹਾਡਾ, ਪਿੰਡ
ਜੀ ਆਪਣਾ ਅਮਰੀਕ ਗਿੱਲ ਤੋਂ ਜਾਣਦੇ ਨੇ ਲੋਕ, ਵਧੀਆ ਜਾਣ ਪਛਾਣ ਆਪਣੀ ਲੋਕਾਂ ਨਾਲ ਵਧੀਆ ਵਰਤਦੇ ਆ।
ਠੀਕ ਹੈ ਜੀ, ਧੰਨਵਾਦ।